नौ सौ का सिलेंडर भराया, फिर भी तुमको समझ ना आया, मोदी तो भाई चोर है। नौ सौ का सिलेंडर भराया, फिर भी तुमको समझ ना आया, मोदी कुत्ता चोर है।
ਤੂੰ ਭੁੱਲ ਜਾ ਪੈਦਾ ਨਹੀਂ ਅਜੇ ਨਕਲ ਹੋਈ, ਤੂੰ ਭੁੱਲ ਜਾ ਪੈਦਾ ਨੇ ਚੁੱਪ ਤੇ ਕਿਸਾਨ ਮਜ਼ਦੂਰ ਏਕਤਾ।
ਅੱਜ ਆਪਾਂ ਆਏ ਹਾਂ ਜ਼ੀਰਕਪੁਰ ਅ, ਚੌਂਕ 'ਚ, ਜ਼ੀਰਕਪੁਰ ਪੰਚਕੂਲਾ ਚੌਂਕ ਆ ਜਿਹੜਾ, ਉੱਥੇ ਨੌਜਵਾਨ ਆ ਜਿਹੜੇ ਉਹ ਭਾਜਪਾ ਸਰਕਾਰ ਦੇ ਖਿਲਾਫ, ਮਹਿੰਗਾਈ, ਵੱਧਦੀ ਮਹਿੰਗਾਈ ਦੇ ਖਿਲਾਫ ਇਕੱਠੇ ਹੋਏ ਆ। ਆਪਾਂ ਅ, ਗੱਲ ਕਰਦੇ ਆ ਨੌਜਵਾਨਾਂ ਨਾਲ।
गली गली में शोर है, मोदी साला चोर है।
ਕਿਆ ਨਾਂ ਜੀ ਆਪਣਾ?
गली गली में शोर है,
ਨਾਮ ਕਿਆ ਜੀ ਆਪਣਾ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ ਜੀ, ਅੱਜ ਕਿਸ ਬਾਰੇ ਤੁਸੀਂ ਇਕੱਠੇ ਹੋਏ ਆ, ਕਿਆ ਕਾਰਨ ਕੀ ਹੈ?
गली गली में शोर है।
ਅੱਜ ਅਸੀਂ ਇਸ ਕਰਕੇ ਸਾਰੇ ਜੀ ਕਿਸਾਨ ਸੰਯੁਕਤ ਮੋਰਚੇ ਵੱਲੋਂ ਸਾਨੂੰ ਕਾਲ ਦਿੱਤੀ ਗਈ ਸੀ, ਕਿਉਂਕਿ ਆਪਾਂ ਸਾਰੇ ਹੀ ਦੇਖ ਰਹੇ ਹਾਂ, ਅੱਜ ਤੋਂ ਛੇ ਮਹੀਨੇ ਪਹਿਲਾਂ ਜਿਹੜਾ ਸਾਡਾ ਸਰ੍ਹੋਂ ਦਾ ਤੇਲ ਨੱਬੇ ਰੁਪਏ ਲੀਟਰ ਸੀ, ਹੁਣ ਦੋ ਸੌ ਰੁਪਏ ਦੇ ਕਰੀਬ ਹੋ ਗਿਆ। ਸੋ ਪੈਟਰੋਲ ਆਪਾਂ ਸਾਰੇ ਦੇਖ ਰਹੇ, ਡੀਜ਼ਲ ਦੀ ਮਹਿੰਗਾਈ ਨੇ ਸਾਰੇ ਗਰੀਬ ਲੋਕਾਂ ਦਾ ਸਾਰਿਆਂ ਦਾ ਲੱਕ ਤੋੜ ਕੇ ਰੱਖਤਾ। ਇਹ ਬੜਾ ਹੀ ਸ਼ਤਰ ਦਿਮਾਗ ਹੈ ਸਾਡੇ ਦੇਸ਼ ਦਾ ਜਿਹੜਾ ਰਾਜਾ ਬੈਠਿਆ, ਕਿਉਂਕਿ ਇਹਨੇ ਦੇਖਿਆ ਵੀ ਜੇ ਸਾਡੇ ਵੱਡੇ ਵਪਾਰੀ ਨੂੰ ਇੱਕ ਪਾਸੇ ਨੂੰ ਕੋਈ ਘਾਟਾ ਪੈ ਜੇ ਤਾਂ ਇਹ ਦੂਜੇ ਪਾਸੇ ਨੂੰ ਉਹਨਾਂ ਦੇ ਹੱਕ 'ਚ ਭੁਗਤ ਰਿਹਾ। ਸੋ ਦੇਖੋ, ਤੇਲ ਵੀ ਇਹਨਾਂ ਦੇ ਅੰਡਰੇ ਆ। ਸੋ ਸਰ੍ਹੋਂ, ਕਿਉਂਕਿ ਕਿਸਾਨਾਂ ਦੇ ਇਸੇ ਕਰਕੇ ਖੇਤੀ ਤੇ ਸਾਡੀ ਤੇ ਕਬਜ਼ਾ ਕਰਨਾ ਚਾਹੁੰਦੇ ਆ। ਅਜੇ ਤਾਂ ਸਰ੍ਹੋਂ ਦਾ ਤੇਲ ਇਹ ਦੇਖੋ ਦੋ ਸੌ ਰੁਪਏ ਲੀਟਰ ਹੋ ਗਿਆ, ਇਹਨਾਂ ਦੇ ਹੱਥ 'ਚ ਹੈ। ਜਿੱਦਣ ਕਣਕ ਇਹਨਾਂ ਦੇ ਹੱਥ 'ਚ ਆ ਗਈ, ਪਤਾ ਨਹੀਂ ਕਿਵੇਂ ਕੌਲੀਆਂ 'ਚ ਪੈ ਕੇ ਮਿਲਣੀ ਆ। ਸੋ ਆਪਾਂ ਸਾਰੇ ਦੇਖ ਰਹੇ ਵੀ ਮਹਿੰਗਾਈ ਬੜੀ ਹੀ ਵੱਧਦੀ ਜਾ ਰਹੀ ਹੈ। ਸੋ ਅੱਜ ਮਹਿੰਗਾਈ ਦੇ ਖਿਲਾਫ ਆਪਾਂ ਨੇ ਸਾਰਿਆਂ ਨੇ।
ਜਿੱਦਾਂ ਹੁਣ ਆਉਣ ਵਾਲੇ ਦੋ ਚਾਰ ਮਹੀਨੇ ਤੱਕ ਇਲੈਕਸ਼ਨ ਆ, ਪੰਜਾਬ 'ਚ ਇਲੈਕਸ਼ਨ ਆ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਹਨਾਂ ਇਲੈਕਸ਼ਨਾਂ 'ਚ ਕਿਸ ਪਾਰਟੀ ਨੂੰ ਹੁਣ ਬਹੁਮਤ ਮਿਲੂ? ਕਿਉਂਕਿ ਸਾਰੀਆਂ ਪਾਰਟੀਆਂ ਜਿਹੜੀਆਂ ਕੋਈ ਵੀ ਖੁੱਲ੍ਹ ਕੇ ਜਿਹੜੀ ਆ ਵਿਰੋਧ ਨਹੀਂ ਕਰ ਰਹੀ ਹੈਗੀ।
ਪਾਰਟੀਆਂ ਤਾਂ ਇੱਦਾਂ ਜੀ, ਪਾਰਟੀਆਂ ਸਾਰੀਆਂ ਹੀ ਰਲੀਆਂ ਹੋਈਆਂ, ਕਿਉਂਕਿ ਅੱਜ ਮੈਂ ਹੁਣ ਦੇਖ ਰਿਹਾ ਨਵਾਂ ਇੱਕ ਚੱਲ ਗਿਆ ਸਿਸਟਮ, ਇੱਕ ਪਾਸਿਓਂ ਨਿਕਲਦੇ ਦੂਜੇ ਪਾਸੇ ਵੜ ਜਾਂਦੇ ਆ, ਕਿਉਂਕਿ ਜਿਹੜਾ ਇਹਨਾਂ ਦੀ ਵਿਚਾਰਧਾਰਾ ਆ ਇਹ ਸਾਰਿਆਂ ਦੀ ਇੱਕੋ ਆ ਵੀ ਆਪਾਂ ਗੱਦੀ ਤੇ ਬੈਠੀਏ ਤੇ ਲੁੱਟੀਏ। ਸੋ ਲੋਕਾਂ ਨੂੰ ਸਮਝਣਾ ਪੈਣਾ ਕਿ ਆਪਾਂ ਚੰਗੇ ਨੁਮਾਇੰਦੇ ਚੁਣ ਕੇ ਅੱਗੇ ਲਿਆਈਏ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ।
ਆਪਾਂ ਆਪਾਂ ਆਪ ਕਿਉਂ ਨਹੀਂ, ਜਿੱਦਾਂ ਹੁਣ ਅ, ਚੋਣਾਂ ਆਉਣੀਆਂ, ਕਿਸਾਨਾਂ ਨੂੰ ਆਪ ਮੂਹਰੇ ਹੋਣਾ ਚਾਹੀਦਾ, ਕਿਉਂਕਿ ਸਿਸਟਮ ਬਦਲਣ ਨੂੰ ਆਪਣੇ ਸਿਸਟਮ ਦੇ ਵਿੱਚ ਵੜਨਾ ਪੈਣਾ।
ਕਿਸਾਨਾਂ ਨੂੰ ਆਪ, ਲੋਕਾਂ ਨੂੰ ਆਪ, ਜਿਹੜੇ ਕਿਸਾਨ ਮੂਹਰੇ ਹੋ ਰਹੇ ਉਹਨਾਂ ਨੂੰ ਆਪ ਚੋਣਾਂ ਲੜਨੀ ਪੈਣੀ ਆ। ਤੁਸੀਂ ਇਹ ਕਿਉਂ ਨਹੀਂ ਕਰ- ਆਪ ਕਿਉਂ ਨਹੀਂ ਲੜਦੇ ਚੋਣਾਂ ਮੂਹਰੇ ਹੋ ਕੇ? ਕਿਉਂ ਲੋਕਾਂ ਨੂੰ ਕਿਸੇ ਨਾ ਕਿਸੇ ਨੂੰ ਤਾਂ ਹੁਣ ਚਾਹੇ ਕਾਂਗਰਸ ਆ, ਚਾਹੇ ਅਕਾਲੀ ਆ, ਚਾਹੇ ਆਮ ਆਦਮੀ ਪਾਰਟੀ ਆ, ਤੁਸੀਂ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਚੁਣਾਂਗੇ, ਉਹੀ ਨੁਮਾਇੰਦੇ ਆ ਮੂਹਰੇ ਫੇਰ ਆਉਂਗੇ ਦੁਬਾਰੇ। ਤੇ ਆਪ ਜਿਹੜੇ ਕਿਸਾਨ ਹੈ ਉਹ ਆਪ ਕਿਉਂ ਪਿੱਛੇ ਹਟਦੇ ਆ? ਕੱਲ ਵੀ ਇੱਕ ਚੜੂਨੀ ਜੀ ਨੇ ਅ, ਇੱਕ ਬਿਆਨ ਦਿਆ ਕਿ ਕਿਸਾਨਾਂ ਨੂੰ ਆਪ ਪੰਜਾਬ 'ਚ ਚੋਣ ਲੜਨੀ ਚਾਹੀਦੀ ਹੈ, ਪਰ ਉਹਨਾਂ ਦਾ ਹੀ ਹੁਣ ਵਿਰੋਧ ਹੋ ਰਿਹਾ ਕਿ ਉਹਨਾਂ ਨੂੰ ਇਹ ਬਈ ਕਿਸਾਨ ਸੰਯੁਕਤ ਮੋਰਚਾ ਜਿਹੜਾ ਉਹ ਇਹ ਨਹੀਂ ਚਾਹੁੰਦਾ ਹੈਗਾ, ਪਰ ਆਉਣਾ ਤਾਂ ਪੈਣਾ ਅੱਗੇ। ਇਸ ਬਾਰੇ ਤੁਸੀਂ ਕਿਉਂ ਨਹੀਂ ਕਰਦੇ?
ਮੇਰਾ ਵੈਸੇ ਪਰਸਨਲ ਓਪੀਨੀਅਨ ਹੈ ਕਿ ਇਹਦੇ 'ਚ ਲੋੜ ਹੈ ਅੱਜ ਸਾਡੇ ਲੋਕਾਂ ਨੂੰ, ਕਿਸਾਨਾਂ ਨੂੰ ਵੀ ਅੱਗੇ ਆਉਣ ਦੀ, ਕਿਉਂਕਿ ਦੇਖੋ ਜਦੋਂ ਤੱਕ ਅਸੀਂ ਰਾਜਨੀਤੀ 'ਚ ਨਹੀਂ ਨਾ ਆਉਂਦੇ, ਉਦੋਂ ਤੱਕ ਸਾਡਾ, ਜਦੋਂ ਅਸੀਂ ਬਹਿੰਦੇ ਨਹੀਂ ਸੱਤਾ ਜਾ ਕੇ, ਉਦੋਂ ਤੱਕ ਆਪਾਂ ਆਪਣੇ ਮਸਲੇ ਨਹੀਂ ਹੱਲ ਕਰਾ ਸਕਦੇ। ਪਾਰਟੀਆਂ ਸਾਰੀਆਂ ਇੱਕੋ ਸਾਰ ਦੀਆਂ, ਜਿਹਨੂੰ ਇੱਕ 'ਚ ਨਹੀਂ ਟਿਕਟ ਮਿਲਦੀ ਉਹ ਜਾ ਕੇ ਦੂਜੀ ਜਗ੍ਹਾ ਫਿੱਟ ਹੋ ਜਾਂਦਾ, ਕਿਉਂਕਿ ਸਾਰੇ ਸੱਤਾ ਦੇ ਭੁੱਖੇ ਲੋਕ ਆਏ। ਸੋ ਲੋੜ ਅੱਜ ਕਿਸਾਨਾਂ ਨੂੰ, ਠੀਕ ਆ, ਆਪਣਾ ਸਭ ਤੋਂ ਪਹਿਲਾਂ ਤਿੰਨ ਕਾਲੇ ਕਾਨੂੰਨ ਰੱਦ ਕਰਾਣੇ, ਇਹ ਸਭ ਤੋਂ ਸਾਡਾ ਪਹਿਲਾ ਜਿਹੜਾ ਮੁੱਦਾ ਆ। ਪਰ ਜਿਵੇਂ ਇਲੈਕਸ਼ਨ ਆ ਰਹੇ ਪੰਜਾਬ 'ਚ, ਇਹਦੇ 'ਚ ਸਾਨੂੰ ਚੰਗੇ ਲੋਕ ਆਪਣੇ ਨੁਮਾਇੰਦੇ ਅੱਗੇ ਲੈ ਕੇ ਆਉਣੇ ਚਾਹੀਦੇ, ਤਾਂ ਜੋ ਕਿ ਆਪਾਂ ਸੱਤਾ ਤੇ ਬਹਿ ਕੇ ਇੱਕ ਤਾਂ ਇਹ ਸਾਡੀ ਜਿਹੜੀ ਆਵਾਜ਼ ਆ ਜਾਊਗੀ, ਕਿਉਂਕਿ ਪੰਜਾਬ ਹੈ ਜਿਹੜਾ ਹਰ ਕੋਨੇ-ਕੋਨੇ 'ਚ ਪੰਜਾਬੀ ਵਸਿਆ, ਪੰਜਾਬੀਆਂ ਵੱਲ ਹਰ ਕੋਈ ਦੇਖਦਾ। ਜੇ ਪੰਜਾਬ 'ਚ ਇੱਕ ਆਵਾਜ਼ ਚਲੇ ਜਾਵੇ ਕਿ ਚੰਗੇ ਲੀਡਰ ਪੰਜਾਬ 'ਚ ਚੁਣ ਕੇ ਗਏ ਆ, ਤਾਂ ਸਾਰੀਆਂ ਹੀ ਸਟੇਟਾਂ 'ਚ ਆਉਣ ਵਾਲੇ ਟਾਈਮ 'ਚ ਚੇਂਜਿੰਗ ਹੋਣੀ ਸ਼ੁਰੂ ਹੋ ਜਾਊਗੀ, ਕਿਉਂਕਿ ਪਾਰਟੀਆਂ ਦਾ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਪਾਰਟੀਆਂ ਤੋਂ।
ਠੀਕ ਹੈ ਜੀ। ਅ, ਹਾਂਜੀ ਰੁਸਤਮ ਜੀ, ਤੁਸੀਂ ਅ, ਕਾਫੀ ਟਾਈਮ ਦੇ ਜਿਹੜੇ ਕਿਸਾਨਾਂ ਨਾਲ ਲੱਗੇ ਹੋਏ ਆ, ਹਮੇਸ਼ਾ ਜਿਹੜੇ ਕਿਸਾਨ ਅੰਦੋਲਨ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ, ਤੁਹਾਡਾ ਕਿਆ ਕਹਿਣਾ ਇਸ ਮੁੱਦੇ ਬਾਰੇ ਕਿ ਅ, ਕਿਸਾਨਾਂ ਨੂੰ ਰਾਜਨੀਤੀ 'ਚ ਮੂਹਰੇ ਆਉਣਾ ਚਾਹੀਦਾ ਆ?
ਵੀਰ ਦੇਖੋ, ਕਿਸਾਨਾਂ ਨੂੰ ਰਾਜਨੀਤੀ ਦੇ ਵਿੱਚ ਆਉਣਾ ਚਾਹੀਦਾ, ਪਰ ਫਿਲਹਾਲ ਜਿਹੜਾ ਸਭ ਤੋਂ ਸਾਡਾ ਮੇਨ ਮੁੱਦਾ ਹੈ ਵੀ ਇਹ ਕਿਸਾਨ ਅੰਦੋਲਨ ਅਸੀਂ ਜਿੱਤਣਾ ਹੈ। ਉਹ ਜਿੱਤਣ ਦੇ ਲਈ ਮੈਂ ਆਪਣੇ ਲੋਕਾਂ ਨੂੰ, ਮਤਲਬ ਵੀਰਾਂ ਨੂੰ, ਕਿਸਾਨ ਵੀਰਾਂ ਨੂੰ, ਜਿਹੜੇ ਹਮਾਇਤੀ ਆ, ਕਿਸਾਨ ਦੀ ਦਾ ਦਰਦ ਰੱਖ ਰਹੇ ਆ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਪਹਿਲਾਂ ਤਾਂ ਉਹਨਾਂ ਨੂੰ ਅਵੇਅਰ ਹੋਣਾ ਚਾਹੀਦਾ, ਪਤਾ ਹੋਣਾ ਚਾਹੀਦਾ ਵੀ ਇਹ ਵਾਕਈ ਕਈ ਲੋਕ ਹਜੇ ਵੀ ਇਹ ਦੇਖੋ ਐ ਕਹਿ ਰਹੇ ਆ ਵੀ ਯਾਰ ਇਹਦੇ ਵਿੱਚ ਇਕੱਲਾ ਕਿਸਾਨਾਂ ਦਾ ਨੁਕਸਾਨ ਆ। ਜਿਹੜਾ ਅੱਜ ਅਸੀਂ ਪ੍ਰੋਟੈਸਟ ਕਰ ਰਹੇ ਆ ਪੈਟਰੋਲ, ਡੀਜ਼ਲ ਤੇ ਗੈਸ ਨੂੰ, ਜਿੱਦਾਂ ਤੁਸੀਂ ਸਿਆਸੀ ਪਾਰਟੀ ਵਾਲਾ ਕੁਐਸਚਨ ਪੁੱਛਿਆ, ਦੇਖੋ ਦੋ ਹਜ਼ਾਰ ਚੌਦਾਂ ਦੇ ਵਿੱਚ ਬੀਜੇਪੀ ਨੇ ਜਦੋਂ ਆਉਣਾ ਸੀ, ਉਹਨਾਂ ਦਾ ਸਭ ਤੋਂ ਪਹਿਲਾਂ ਮੇਨ ਏਜੰਡਾ ਇਹ ਸੀ ਵੀ ਪੈਟਰੋਲ, ਡੀਜ਼ਲ ਤੇ ਗੈਸ ਅਸੀਂ ਸਸਤੀ ਕਰਾਂਗੇ। ਜਦੋਂ ਦੀ ਬੀਜੇਪੀ ਆਈ ਆ, ਸੱਤਰ ਸਾਲਾਂ 'ਚ ਇੰਨਾ ਪੈਟਰੋਲ ਨਹੀਂ ਵਧਿਆ, ਪੰਜਾਹ ਸੱਠ ਰੁਪਏ ਸੀ ਪੈਟਰੋਲ ਡੀਜ਼ਲ, ਠੀਕ ਹੈ ਜੀ। ਪਰ ਜਦੋਂ ਦੀ ਬੀਜੇਪੀ ਆਈ ਆ, ਪਿਛਲੇ ਸੱਤ ਸਾਲਾਂ ਦੇ ਵਿੱਚ ਇਹ ਡਬਲ ਹੋ ਗਈ ਕੀਮਤ। ਮੇਰਾ ਇਹੀ ਲੋਕਾਂ ਨੂੰ ਮੈਂ ਮੰਤਵ ਇਹੀ ਸਮਝਾਉਣ ਦਾ ਮੇਰਾ ਉਹ ਆ ਵੀ ਸਾਡੀ ਪ੍ਰੋਬਲਮ ਲੋਕਾਂ ਦੀ, ਆਮ ਜਨਤਾ ਦੀ ਵਿੱਚੇ ਮੇਰੀ, ਸਾਡੀ ਇਹ ਪ੍ਰੋਬਲਮ ਆ ਵੀ ਜਿਹੜੀ ਮਨੁੱਖ ਦੀ ਤੱਕਣੀ ਸੀਮਤ ਹੈ ਨਾ, ਉਹਦੇ ਕਰਕੇ ਜੀ ਉਹ ਉਹਦੇ ਅੱਖਾਂ ਦੇ ਸਾਹਮਣੇ ਜੋ ਪ੍ਰਤੱਖ ਰੂਪ ਦੇ ਵਿੱਚ ਉਹਦੇ ਸਾਹਮਣੇ ਹੁੰਦਾ, ਉਹ ਉਹੀ ਦੇਖਦਾ, ਜੋ ਪਰੋਖ ਰੂਪ ਦੇ ਵਿੱਚ ਹੁੰਦਾ ਉਹ ਉਹਦੇ ਤੱਕ ਪਹੁੰਚਦਾ ਨਹੀਂ। ਤਾਂ ਸਾਨੂੰ ਇਹ ਦੇਖਣਾ ਪੈਣਾ ਹੈ ਵੀ ਸਾਡੇ ਸਾਹਮਣੇ ਜੋ ਗੱਲਾਂ ਹੋ ਰਹੀਆਂ, ਸਿਆਸੀ ਪਾਰਟੀਆਂ ਕਰ ਰਹੀਆਂ, ਅਸਲ ਦੇ ਵਿੱਚ ਉਹ ਪਰਦੇ ਦੇ ਬੈਕ ਸਾਈਡ ਵੀ ਕੀ ਉਹ ਕਿਸਾਨ ਹਮਾਇਤੀ ਆ? ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੇਖਣਾ ਪੈਣਾ। ਮੈਂ ਦੂਸਰੀ ਗੱਲ ਆਪਣੇ ਲੋਕਾਂ ਨੂੰ ਇਹ ਕਹਿਣਾ, ਕਈ ਸਾਡੇ ਦੇਖੋ ਅਸੀਂ ਸਮਝਾ ਸਮਝਾ ਕੇ ਲੋਕਾਂ ਨੂੰ ਵੀ ਥੱਕ ਗਏ ਆ ਵੀ ਪੈਸੇ ਲੈ ਕੇ ਵੋਟਾਂ ਨਾ ਪਾਓ, ਦਾਰੂ ਦੀ ਬੋਤਲਾਂ ਲੈ ਕੇ ਵੋਟਾਂ ਨਾ ਪਾਓ। ਬੀਬੀਆਂ ਨੂੰ ਵੀ ਕਹਿੰਦਾ ਮੈਂ, ਹਨਾ, ਕਈ ਜਿਵੇਂ ਆਪਣਾ ਸੁਖਬੀਰ ਬਾਦਲ ਨੇ ਆਪਣਾ ਮੋਟਰਸਾਈਕਲ ਵੀ ਵੰਡਿਆ ਪਿਛਲੀ ਵਾਰ ਵੋਟਾਂ ਦੇ ਵਿੱਚ। ਤਾਂ ਮੇਰਾ ਮਤਲਬ ਇਹ ਆ ਵੀ ਦੇਖੋ, ਪਹਿਲਾਂ ਤਾਂ ਅਸੀਂ ਲੋਕਾਂ ਨੂੰ ਸਮਝਾ ਰਹੇ ਹਾਂ, ਜੇ ਲੋਕ ਨਹੀਂ ਸਮਝ ਰਹੇ, ਮੈਂ ਲੋਕਾਂ ਨੂੰ ਇਹ ਕਹਿੰਦਾ ਵੀ ਇਹ ਸਾਡਾ ਹੀ ਪੈਸਾ ਹੈ ਜਿਹੜਾ ਸਰਕਾਰਾਂ ਨੇ ਸਾਡੇ ਤੋਂ ਸੱਤਰ ਸਾਲ ਤੋਂ ਲੁੱਟ ਕੇ ਖਾ ਰਹੀਆਂ। ਜੇ ਤੁਸੀਂ ਇਹਨਾਂ ਤੋਂ ਪੈਸੇ ਲੈ ਵੀ ਲਏ, ਇਹਨਾਂ ਤੋਂ ਤੁਸੀਂ ਮੋਟਰਸਾਈਕਲ ਵੀ ਲੈ ਲਏ, ਵੋਟਾਂ ਪਾ ਵੀ ਵੋਟਾਂ ਵੋਟਾਂ ਤੁਸੀਂ ਵਾਅਦਾ ਵੀ ਕਰ ਲਿਆ, ਤਾਂ ਤਾਂ ਵੀ ਇਹਨਾਂ ਨੂੰ ਵੋਟਾਂ ਨਾ ਪਾਓ। ਯਾਰ, ਮੇਰਾ ਕਹਿਣ ਦਾ ਮਤਲਬ ਇਹ ਹੈ, ਚੋਰਾਂ ਨਾਲ ਕਾਹਦਾ ਪ੍ਰੋਮਿਸ ਹੈ ਇਹ? ਜਿਨ੍ਹਾਂ ਨੇ ਸਾਡਾ ਜਿਨ੍ਹਾਂ ਨੇ ਸਾਡਾ ਸਿੱਖ ਕੌਮ ਦਾ, ਸਾਡਾ ਹਿੰਦੂ ਮੁਸਲਮਾਨ ਭਾਈਚਾਰਾ ਖਰਾਬ ਕਰਤਾ, ਇਹੋ ਜਿਹੇ ਪਾਰਟੀਆਂ ਨੂੰ ਅਸੀਂ ਕੀ ਰਗੜ ਕੇ ਫੋੜੇ ਤੇ ਲਾਉਣਾ? ਮੇਰਾ ਇਹੀ ਰਿਕਵੈਸਟ ਹੈ ਲੋਕਾਂ ਨੂੰ ਵੀ ਹੁਣ ਵੀ ਜਾਗ ਜਾਓ। ਇਹ ਸਿਆਸੀ ਪਾਰਟੀਆਂ, ਇਹ ਅੰਡਰ ਦਾ ਟੇਬਲ ਬਹੁਤ ਕੁਝ ਚੱਲਦਾ ਏ। ਸਾਡੇ ਸਾਹਮਣੇ ਤਾਂ ਸਿਰਫ ਉਹੀ ਗੱਲਾਂ ਆਉਂਦੀਆਂ ਜਿਹੜੀਆਂ ਲੋਕਾਂ ਅਸਲ ਦੇ ਵਿੱਚ ਮੀਡੀਆ ਦੇ ਵਿੱਚ ਆਉਂਦੀਆਂ, ਠੀਕ ਹੈ ਨਾ? ਜੇ ਇਹ ਇੰਨਾ ਆਨਲਾਈਨ ਸਿਸਟਮ ਚੱਲ ਗਿਆ, ਇਹ ਸਾਰੀਆਂ ਆਪਣੀਆਂ ਮੀਟਿੰਗਾਂ ਆਨਲਾਈਨ ਕਿਉਂ ਨਹੀਂ ਕਰਦੇ? ਅਸਲ ਦੇ ਵਿੱਚ ਇਹ ਲੋਕਾਂ ਨੂੰ ਵੀ ਨਹੀਂ ਦੱਸਣਾ ਚਾਹੁੰਦੇ। ਸਾਡੇ ਲੋਕ ਵੀ ਅੱਜ ਚੁੱਪ ਬੈਠੇ ਆ। ਪੈਟਰੋਲ ਡੀਜ਼ਲ ਇੱਕ ਸੌ ਇੱਕ ਰੁਪਏ ਨੂੰ ਪਾਈ ਜਾਣਗੇ, ਡੀਜ਼ਲ ਲਈ ਜਾਣਗੇ, ਨੌ ਸੌ ਰੁਪਏ ਨੂੰ ਸਿਲੰਡਰ ਲਈ ਜਾਣਗੇ, ਪਰ ਬੋਲਣ ਦੀ ਹਿੰਮਤ ਨਹੀਂ ਕਰਦੇ। ਇਹੀ ਸਾਡੀ ਬਹੁਤ ਵੱਡੀ ਪ੍ਰੋਬਲਮ ਆ। ਮੈਂ ਆਪਣੇ ਲੋਕਾਂ ਨੂੰ ਇੱਕ ਹੋਰ ਰਿਕਵੈਸਟ ਕਰਨਾ ਚਾਹੁੰਦਾ ਵੀ ਹਿੰਦੂ, ਮੁਸਲਮਾਨ, ਸਿੱਖ, ਇਹ ਜਿਹੜੀ ਰਾਜਨੀਤਿਕ ਪਾਰਟੀਆਂ ਇਹ ਏਜੰਡੇ ਰੱਖਦੀਆਂ, ਇਹਨਾਂ ਤੇ ਵੋਟਾਂ ਪਾਣੀਆਂ ਬੰਦ ਕਰ ਦਿਓ, ਕਿਉਂਕਿ ਅੱਜ ਪੈਟਰੋਲ ਇੱਕ ਸੌ ਇੱਕ ਰੁਪਈਆ ਹੋ ਗਿਆ। ਜਦੋਂ ਤੁਸੀਂ ਪੈਟਰੋਲ ਪੰਪ ਤੇ ਜਾਂਦੇ ਆ, ਤੁਸੀਂ ਤੁਹਾਨੂੰ ਕੋਈ ਇਹ ਨਹੀਂ ਪੁੱਛਦਾ ਵੀ ਤੂੰ ਭਾਈ ਹਿੰਦੂ ਆ, ਤੈਨੂੰ ਪੰਜਾਹ ਰੁਪਏ ਪੈਟਰੋਲ ਪਾਈਏ, ਤੂੰ ਮੁਸਲਮਾਨ ਆ, ਤੈਨੂੰ ਸੱਤਰ ਰੁਪਏ ਪਾ ਦਿੰਦੇ ਆ। ਮੇਰਾ ਵੀਰ, ਸਾਰਿਆਂ ਨੂੰ ਰਗੜਾ ਇਕੱਠਾ ਲੱਗ ਰਿਹਾ। ਇਹ ਇਹ ਸਮਝ ਜਾਓ, ਠੀਕ ਹੈ ਨਾ? ਆਪਾਂ ਨੂੰ ਕੰਮ ਚਾਹੀਦੇ ਆ, ਆਪਾਂ ਕਿਹੜੇ ਉਰੇ ਯਾਰ ਮੰਦਰ ਗੁਰਦੁਆਰੇ ਬਣਾਉਣੇ ਆ? ਇੱਕ ਪਾਸੇ ਦਾ ਅਸੀਂ ਗੱਲ ਕਰਦੇ ਆ ਵੀ ਸਾਰਾ ਕੁਝ ਬੰਦਿਆਂ ਦੇ ਵਿੱਚ ਆ, ਮੰਦਰ, ਮਸਜਿਦ, ਗੁਰਦੁਆਰੇ, ਦੂਜੇ ਪਾਸੇ ਅਸੀਂ ਮੰਦਰ, ਮਸਜਿਦਾਂ, ਗੁਰਦੁਆਰਿਆਂ ਪਿੱਛੇ ਲੜ ਲੜ ਕੇ, ਠੀਕ ਹੈ ਨਾ, ਸਾਡੇ ਪੰਥਕ ਵੀ ਲੜੀ ਜਾਂਦੇ ਆ, ਤੇ ਇਹੀ ਸਾਡੇ ਅੰਦੋਲਨ ਨੂੰ ਢਾਹ ਲੱਗਦੀ ਆ। ਇਹਨਾਂ ਤੋਂ ਸਾਨੂੰ ਬਚਣਾ ਪੈਣਾ।